ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਬੁੱਧ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਾਘੇ ਪੁਰਾਣੇ ਤੋਂ ਜਦੋਂ ਭਗਤੇ ਨੂੰ ਜਾਂਦੇ ਆ ਤਾਂ ਮੇਨ ਰੋਡ ਤੇ ਪਹਿਲਾ ਪਿੰਡ ਹੀ ਆ ਬੁੱਧ ਸਿੰਘ ਵਾਲਾ। ਤੇ ਜੇ ਭਗਤੇ ਭਾਈ ਵਾਲੀ ਸਾਈਡ ਤੋਂ ਆਉਣੇ ਆ ਬਾਘੇ ਪੁਰਾਣੇ ਨੂੰ ਤੇ ਲਾਸਟ ਪਿੰਡ ਬੁੱਧ ਸਿੰਘ ਵਾਲਾ, ਅੱਗੇ 2 ਕਿਲੋਮੀਟਰ ਤੇ ਬਾਘਾ ਪੁਰਾਣਾ ਸ਼ਹਿਰ ਆ ਜਾਂਦਾ। ਬੁੱਧ ਸਿੰਘ ਵਾਲਾ ਪਿੰਡ 'ਚ ਵੀਡੀਓ ਬਣਾ ਰਹੇ ਆ, ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਤੌਰ ਤੇ ਬਾਈ ਉਹਨਾਂ ਦੇ ਪਸ਼ੂ ਰੱਖੇ ਹੋਏ ਆ। ਪਹਿਲਾਂ ਤਾਂ ਨਾ ਕਾਫੀ ਸੀ, ਪਹਿਲਾਂ ਤਾਂ ਚਲੋ ਸਾਰੇ ਘਰਾਂ 'ਚ ਹੀ ਆਮ ਹੀ ਹਰੇਕ ਪਿੰਡਾਂ 'ਚ ਹੀ ਜਾਨਵਰ ਬਹੁਤ ਸੀ, ਪਰ ਹੁਣ ਜਿੱਦਾਂ ਜਿੱਦਾਂ ਸਮੇਂ ਨੇ ਕਰਵਟ ਲਈ, ਬਾਹਰ ਦਾ ਰੁਝਾਨ ਜ਼ਿਆਦਾ ਹੋਇਆ ਤੇ ਇਹ ਗਿਣਤੀ ਬਹੁਤ ਜ਼ਿਆਦਾ ਘੱਟ ਗਈ ਹੈ ਤੇ ਦਿਨੋਂ ਦਿਨ ਹੋਰ ਵੀ ਘੱਟ ਰਹੀ ਹੈ। ਇਸ ਟਾਈਮ 5 ਕੁ ਨਗ ਹੋਣਗੇ। ਸਾਲ ਕੁ ਪਹਿਲਾਂ ਵੀਡੀਓ ਬਣਾਈ ਸੀ, ਉਦੋਂ 2-3 ਨਗ ਵੱਧ ਸੀਗੇ, ਹੁਣ ਉਹਨਾਂ 'ਚੋਂ ਵੀ ਇੱਕ ਨਗ ਹੋਰ ਸੇਲ ਕਰਨ ਲੱਗੇ ਆ। ਆਹ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਝੋਟੀ ਵੇਖ ਰਹੇ ਆ, ਸੋਹਣੀ ਝੋਟੀ ਆ, ਰਾਜੀ ਰੂਜੀ ਬਹੁਤ ਆ, ਤਾਜੀ ਸੂਈ ਸਵਾਈ ਆ ਤੇ ਖਾਸ ਗੱਲ ਰਹੂਗੀ ਕਿ ਚੰਗੇ ਦੁੱਧ ਵਾਲੀ ਆ। ਬਾਕੀ ਗੱਭਣ ਦਾ ਤਾਂ ਚਲੋ ਵਹਿਮ ਹੁੰਦਾ, ਪਤਾ ਨਹੀਂ ਕਿੰਨਾ ਦੁੱਧ ਦੇਊ ਕਿ ਨਾ ਦੇਊ। ਇਹ ਤਾਂ ਸੂਈ ਸਵਾਈ ਹੈਗੀ ਆ, ਅਗਲਾ ਚੋ ਕੇ ਲੈ ਜੇ ਭਾਵਾਂ। ਇਨਫੋਰਮੇਸ਼ਨ ਲੈ ਦਿੰਦਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦਿੰਦਾ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਈਏ ਜੀ।
ਕੁਲਵੰਤ ਸਿੰਘ ਜੀ।
ਪਿੰਡ ਬੁੱਧ ਸਿੰਘ ਵਾਲਾ।
ਪਿੰਡ ਬੁੱਧ ਸਿੰਘ ਵਾਲਾ।
ਮੋਬਾਈਲ ਨੰਬਰ ਦੱਸ ਦਈਏ ਜੀ।
9815200911।
ਇੱਕ ਵਾਰੀ ਫੇਰ ਦੱਸ ਦਈਏ ਜੀ।
9815200911।
ਕਿੰਨਵਾਂ ਸੂਆ ਬਾਈ?
ਇਹ ਪੰਜਵਾਂ ਸੂਆ ਜੀ।
ਪੰਜਵਾਂ ਸੂਆ?
ਹਾਂਜੀ।
ਭੁਲੇਖਾ ਭਲੂਖਾ ਤਾਂ ਨਹੀਂ ਲੱਗ ਗਿਆ ਕੋਈ ਜੀ?
ਨਹੀਂ ਬਾਈ, ਕਰੋ ਪੈਸਾ, ਮੇਰੇ ਹਿਸਾਬ ਨਾਲ ਪੰਜਵਾਂ ਹੋਣਾ।
ਪੰਜਵਾਂ ਹੀ ਆ। ਨਹੀਂ, ਉੱਦਾਂ ਪੰਜਵਾਂ ਹੀ ਆ, ਪਰ ਮੇਰੇ ਹਿਸਾਬ ਨਾਲ ਜਿੱਦਾਂ YouTube ਤੇ ਹੁਣ ਵੇਖੋ ਵੇਖ ਹਰੇਕ ਦੂਜਾ ਕਹਿੰਦਾ ਮੱਝ ਜਾਂ ਗਾਂ ਬੁੱਢੀ ਹੁੰਦੀ ਆ, ਅਗਲਾ ਦੂਜਾ ਕਹਿੰਦਾ, ਉਹ ਹਿਸਾਬ ਨਾਲ ਗਿਆ ਮੈਂ, ਭੁਲੇਖਾ ਤਾਂ ਨਹੀਂ ਲੱਗ ਗਿਆ।
ਹਾਂ ਹਾਂ। ਉਹ ਨਹੀਂ ਬਾਈ, ਜਿਹੜਾ ਹੈਗਾ ਹੈਗਾ ਨਹੀਂ, ਐਵੇਂ ਥੋੜਾ ਝੂਠ ਥੋੜਾ ਮਾਰੀ ਜਾਣਾ। ਘਰ ਦੀ ਝੋਟੀ ਹੈ, ਘਰ ਦਾ ਸਭ ਕੁਝ ਪਹਿਲਾਂ ਸਭ ਘਰੇ ਚੋਈ ਹੈ। ਹੂੰ ਹੂੰ ਆਹ ਇਹ ਪਹਿਲਾਂ ਵਾਲੇ ਸੂਏ ਦੀ ਉਹ ਕੱਟੀ ਖੜੀ ਆ, ਉਹ ਜਿਹੜੀ ਕੱਟੀ ਇਹਦੀ ਗਈ ਹੈ।
ਠੀਕ ਹੈ ਜੀ। ਨਹੀਂ, ਤੁਸੀਂ ਆਪਦੀ ਥਾਂ ਤੇ ਸਹੀ ਆ, ਪਰ ਮੈਨੂੰ ਵੀ ਸ਼ੌਕ ਜਿਹਾ ਲੱਗਿਆ, ਵੀਡੀਓ ਵੇਖਣ ਵਾਲੇ ਨੂੰ ਵੀ ਲੱਗੂ ਕਿ ਪੰਜਵਾਂ ਸੂਆ ਤਾਂ ਕੋਈ ਕਹਿੰਦਾ ਹੀ ਨਹੀਂ।
ਹਾਂ ਹਾਂ। ਉਹ ਬਈ ਝੂਠ ਮਾਰਨ ਤੋਂ ਤਾਂ ਅੱਠਵੇਂ ਸੂਏ ਨੂੰ ਵੀ ਸ਼ਾਇਦ ਦੂਜੇ ਸੂਏ ਕਹਿ ਕੇ ਵੇਚੀ ਆਉਣਾ। ਨਹੀਂ ਨਹੀਂ, ਜੋ ਸੱਚ ਆ ਸੱਚ ਹੀ ਰਹੂਗਾ ਜੀ, ਇਹ ਨਹੀਂ ਗੱਲ ਹੁੰਦਾ, ਗਲਤ ਗੱਲ ਕੋਈ ਨਹੀਂ ਹੋਊਗੀ।
ਵੇਚ ਹੀ ਜਾਂਦੇ, ਪਰ ਮਾੜੀਆਂ ਗੱਲਾਂ। ਹਾਂ, ਇਹ ਤਾਂ ਗੱਲ ਸਹੀ ਹੈ ਜੀ। ਸੂਈ ਨੂੰ ਸਮਾਂ ਜੀ?
ਸੂਈ 16 ਤਰੀਕ ਦੀ ਸੂਈ ਹੈ ਜੀ।
ਅੱਜ 19 ਹੋ ਗਈ, ਤੀਜਾ ਦਿਨ ਹੋ ਗਿਆ ਜੀ।
ਹਾਂਜੀ ਹਾਂਜੀ।
ਮਗਰ ਮੇਲ ਕਿ ਫੀਮੇਲ ਜੀ?
ਮੇਲ ਹੈ ਜੀ, ਕੱਟਾ ਜੀ।
ਪਿਛਲੇ ਸੂਏ ਕਿੰਨਾ ਕੁ ਦੁੱਧ ਪਿਆ ਗਈ ਚੌਥੇ ਸੂਏ ਜੀ?
ਇਹ 17 ਕਿਲੋ ਦੁੱਧ, 17 18, 17 18 ਇੰਨਾ ਦੁੱਧ ਦੇਈ ਜਾਂਦੀ ਹੈ, ਕਿਉਂਕਿ ਇਹ ਮੰਨ ਲਾ ਕਿ ਨਾ ਕਟਰੂ ਨੂੰ ਵੀ ਬਾਹਲਾ ਚਿਰ ਨਹੀਂ ਛੱਡਦੀ, ਉਹ ਤੋਂ ਬਾਅਦ ਥੋੜ੍ਹੇ ਚਿਰ ਬਾਅਦ ਚਾਟ ਤੇ ਮਿਲਣ ਲੱਗ ਜਾਂਦੀ ਹੈ।
ਠੀਕ ਹੈ। ਅੱਛਾ ਜੀ।
ਹਾਂ, ਕੋਈ ਨਹੀਂ, ਬਸ ਇੱਦਾਂ ਕਰਕੇ ਕਟਰੂ ਦਾ ਵੀ ਕੋਈ ਇੰਨਾ ਜ਼ਿਆਦਾ ਕਰਦੀ, ਉਹ ਕੱਟੀ ਹੈ ਪਿਛਲੇ ਸੂਏ ਦੀ, ਬਸ ਥੋੜ੍ਹੇ ਦਿਨਾਂ ਬਾਅਦ ਚਾਟ ਤੇ ਮਿਲ ਜਾਣ ਲੱਗ ਜਾਂਦੀ ਹੈ, ਉਹਨਾਂ ਨੂੰ ਉਹਦੇ ਬੱਠਲ 'ਚ ਦੁੱਧ ਪਿਆਉਣਾ ਪੈਂਦਾ।
ਠੀਕ ਹੈ ਜੀ। ਚਲੋ ਵਧੀਆ ਗੱਲ ਹੈ।
ਹਾਂ, ਠੰਡੀ ਸੀਲ ਹੈ ਪੂਰੀ, ਕੋਈ ਦਿੱਕਤ ਨਹੀਂ।
ਠੀਕ ਹੈ ਜੀ। ਕੱਢੀਏ ਮਾੜੀ ਜੀ, ਤੋਰ ਕੇ ਵਿਖਾਈਏ। ਲਓ ਜੀ, ਅੱਜ ਮੈਨੂੰ ਤਾਂ ਸ਼ੌਕ ਜਿਹਾ ਲੱਗਿਆ, ਤੁਹਾਨੂੰ ਵੀ ਲੱਗਿਆ ਹੋਊ। ਚਲੋ, ਪਰ ਮਾੜੀਆਂ ਗੱਲਾਂ ਆ, ਸੱਚ ਸੱਚ ਹੀ ਰਹਿਣਾ।
ਸੱਚ ਸੱਚ ਤਾਂ ਸੱਚ ਹੀ ਰਹਿਣਾ, ਜਿੰਨੇ ਮਰਜ਼ੀ ਕਹਿ ਕੇ।
ਨਾਲੇ ਇਹ ਕਿਹੜਾ ਪੰਜਵੇਂ ਸੂਏ ਬੁੱਢੀ ਹੋ ਗਈ।
ਨਹੀਂ ਦੱਸ, 20 ਸੂਏ ਦੇ।
ਹਾਂ, ਪਰ ਉਹੀ ਲੋਕਾਂ ਦੀ ਕਹਿਣ ਵਾਲੀ ਗੱਲ ਕਿ ਐਵੇਂ ਕਹਿ ਦਿੰਦੇ ਦੋ ਸੂਏ ਤਿੰਨ ਸੂਏ ਦਾ ਝੂਠ ਮਾਰ ਦਿੰਦੇ ਆ। ਪਰ ਦੋਸਤੋ ਵਧੀਆ ਗੱਲ ਆ, ਚੰਗੇ ਬੰਦੇ ਵੀ ਦੁਨੀਆ ਤੇ ਹੈਗੇ ਆ। ਪੰਜਵਾਂ ਸੂਆ ਕਿਹਾ ਬਾਈ ਨੇ, ਮੈਨੂੰ ਵੀ ਝਟਕਾ ਜਿਹਾ ਲੱਗਿਆ ਤੇ ਤੁਹਾਨੂੰ ਵੀ ਲੱਗੂਗਾ, ਕਿਉਂਕਿ ਪੰਜਵਾਂ ਸੂਆ ਕੋਈ ਕਹਿੰਦਾ ਹੀ ਨਹੀਂਗਾ। ਹੁਣ ਘੋੜੀ ਵਾਂਗੂ ਜਾਂਦੀ, ਇਹ ਕਿਹੜਾ ਪੰਜਵੇਂ ਸੂਏ ਬੁੱਢੀ ਹੋ ਗਈ, 15 15 20 20 ਸੂਏ ਦੁੱਧ ਪਿਆਉਂਦੀਆਂ ਮੱਝਾਂ। ਪਰ ਮਾੜੀਆਂ ਗੱਲਾਂ, ਕਈ ਭੈਣ ਭਰਾ ਝੂਠ ਮਾਰਦੇ ਆ। ਚਲੋ ਉੱਦਾਂ ਝੂਠ ਮਾਰਨ ਵਾਲੇ ਵੀ ਹੈਗੇ ਆ ਤੇ ਇਮਾਨਦਾਰ ਬੰਦੇ ਵੀ ਹੈਗੇ ਆ। 17 18 17 ਇੱਥੇ ਬਾਈ ਕਹਿੰਦਾ ਦੁੱਧ ਦਿੱਤਾ ਇਹਨੇ ਚੌਥੇ ਸੂਏ, ਹੁਣ ਪੰਜਵਾਂ ਸੂਆ ਸੂਈ ਆ, ਘਰ ਦੀ ਕੱਟੀ ਆ। ਇਸ ਟਾਈਮ ਪੰਜਵੇਂ ਸੂਏ ਸੂ ਪਈ ਆ। ਲੇਵਾ ਭਾਂਡਾ ਸੋਹਣਾ, ਵੱਡਾ ਹਵਾਨਾ।
ਕੱਲਾ ਕੱਲਾ ਥਣ ਹੋਵੇ।
16 ਦੀ ਬਾਈ ਜੀ ਹੁਣੀ ਕਹਿੰਦੇ ਸੂਈ ਆ, ਅੱਜ 19 ਤਰੀਕ ਹੋ ਗਈ, ਮਗਰ ਮੇਲ ਕਾਫ ਆ ਕਟੜਾ। ਸੇਵਾ ਸੰਭਾਲ ਬਾਈ ਹੁਣਾਂ ਦੀ ਪੂਰੀ ਆ। ਜਾਨਵਰ ਤਾਂ ਚਲੋ ਹੁਣ ਘਟੀ ਜਾਂਦੇ ਸਾਰੇ ਪਾਸੇ, ਫਾਰਮਾਂ ਜਦੋਂ ਬਹੁਤ ਗਿਣਤੀ 'ਚ ਹੈਗੇ ਆ।
6 ਕਿਲੋ ਬੋਲਾ ਤਿਆਰ ਆ ਹੁਣ।
ਇਸ ਟਾਈਮ ਜੀ?
ਇਸ ਟਾਈਮ 6 ਕਿਲੋ ਤਿਆਰ ਹੈ।
ਠੀਕ ਹੈ ਜੀ। ਮਗਰ ਮਾਲੀ ਵੀ ਚੰਗਾ ਨਰੋਆ, ਥਣ ਸੋਹਣੇ ਆ, ਚਾਰੇ ਥਣ ਫੁੱਲ ਵਿਰਲਾਂ 'ਚ ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਦੂਸਰੀ ਸਾਈਡ ਤੋਂ ਵੀ ਮੈਂ ਕਿਰਾਂ ਤੁਹਾਨੂੰ ਵਿਖਾ ਦੇਣਾ। ਲੇਵਾ ਭਾਂਡਾ ਸੋਹਣਾ, ਉੱਪਰੋਂ ਸੂਲ ਤੋਂ ਚੌੜਾ ਹਵਾਨਾ ਸਟਾਰਟ ਹੁੰਦਾ, ਰਾਜੀ ਫੁੱਲ ਹੈ, ਕੋਈ ਲਿੱਸੀ ਲਾਵੀਂ ਨਹੀਂ, ਪੂਰੀ ਭਾਰੀ ਫੁੱਲ ਜਾਨ ਵਾਲੀ ਪੰਜਵਾਂ ਸੂਆ ਮੱਝ। ਜਿਹੜੇ ਭੈਣ ਭਰਾ ਕਮੈਂਟਾਂ 'ਚ ਵੀ ਕਰ ਦਿੰਦੇ ਆ ਬਾਈ ਯਾਰ ਦੂਜਾ ਸੂਆ ਹੀ ਕਹਿ ਦਿੰਦੇ ਆ। ਹੁਣ ਮੈਂ ਕਿਹੜਾ ਬਾਈ ਨੂੰ ਕਿਹਾ ਸੀ ਬਾਈ ਤੁਸੀਂ ਦੂਜਾ ਸੂਆ ਕਹੋ ਜਾਂ ਪੰਜਵਾਂ ਕਹੋ, ਬਾਈ ਨੇ ਆਪ ਹੀ ਕਿਹਾ ਕਿ ਪੰਜਵਾਂ ਸੂਆ ਹੈਗੀ ਕਰਕੇ ਬਾਈ ਨੇ ਕਿਹਾ। ਪਰ ਮਾੜੀਆਂ ਗੱਲਾਂ ਜਿਹੜੇ ਝੂਠ ਮਾਰਦੇ ਆ। ਪੂਰੀ ਭਾਰੀ ਫੁੱਲ ਜਾਨ ਵਾਲੀ ਆ।
ਪੰਜਵੇਂ, ਛੇਵੇਂ, ਸੱਤਵੇਂ ਵਾਲੀਆਂ ਕਿੱਧਰ ਜਾਂਦੀਆਂ?
ਆਹ ਕਿੱਧਰ ਜਾਂਦੇ?
ਝੂਠ ਦੇ ਵਿਕੀ ਜਾਂਦੇ।
ਸਹੀ ਗੱਲ ਆ ਜੀ।
ਅੱਠਵੇਂ, ਅੱਠਵੇਂ, ਨੌਵੇਂ ਮੱਝਾਂ ਕਿਹੜਾ ਕਿੱਥੇ ਜਾਂਦੀਆਂ?
ਹਾਂ, ਇਹ ਤਾਂ ਗੱਲ ਹੈਗੀ ਆ ਜੀ। ਉਹ ਵੇਖਣ ਵਾਲੇ ਕਹਿੰਦੇ ਖਣੀ ਚੈਨਲ ਵਾਲਾ ਕਹਾਉਂਦਾ ਮੂਹਰੋਂ, ਪਰ ਉਹ ਤੁਹਾਨੂੰ ਪਤਾ ਸਭ ਕੁਛ ਹੀ ਆ ਸਾਰਿਆਂ ਨੂੰ। ਚਲੋ ਥਣ ਸੋਹਣੇ ਆ, ਥਣਾਂ ਦੀ ਸਾਫ ਸੁਥਰੀ ਆ। ਜੇ ਕੋਈ ਭੈਣ ਭਰਾ ਚੰਗੇ ਦੁੱਧ ਵਾਲੀ ਮੱਝ ਲੈਣ ਦਾ ਚਾਹਵਾਨ ਹੋਵੇ, ਠੀਕ ਹੈ ਜੀ।
ਘਰੇ ਰੱਖਣ ਵਾਲੀ ਮੱਝ ਆ।
17 18 ਕਿਲੋ ਬਾਈ ਦੱਸਦਾ ਖੁੱਲ੍ਹਾ ਦੁੱਧ ਪਿਆਉਂਦੀ ਆ, ਚੌੜਾ ਵੱਡਾ ਤੇ ਲੰਮਾ ਹਵਾਨਾ, ਅੱਗੇ ਧੁੰਨੀ ਨੂੰ ਹਵਾਨਾ ਟੱਚ ਕਰਦਾ, ਉੱਪਰੋਂ ਸੂਲ ਤੋਂ ਚੌੜਾ ਹਵਾਨਾ ਸਟਾਰਟ ਹੁੰਦਾ। ਇਸ ਟਾਈਮ ਤਾਜੀ ਸੂਈ ਸਵਾਈ ਹੈ। ਬਾਈ ਦੱਸਦਾ ਕਿ ਕਈ ਪਸ਼ੂ ਤਾਂ ਬੱਚੇ ਦਾ ਬਾਹਲਾ ਕਰਦੇ ਹੁੰਦੇ ਆ ਬਾਈ 100, ਕਈ ਵਾਰ ਜਾਨਵਰ ਨੂੰ ਬੱਚੇ ਨੂੰ 19 21 ਹੋ ਜਾਂਦੀ, ਜਿਵੇਂ ਹੁਣ ਠੰਡ ਦੇ ਦਿਨ ਆ, ਜਿਹੜਾ ਭੈਣ ਭਰਾ ਦੁੱਧ ਛੱਡਦਾ ਬੱਚੇ ਨੂੰ ਉਹਨੂੰ ਤਾਂ ਨਹੀਂ ਹੁੰਦਾ ਕੁਛ। ਕਈ ਦੁੱਧ ਛੱਡਦੇ ਨਹੀਂ, ਪਸਮਾ ਕੇ ਜੇ ਬੱਚੇ ਨੂੰ ਪਾਸੇ ਬੰਨ੍ਹ ਦਿੰਦੇ ਆ ਤੇ ਉਹ ਫਿਰ ਸਿਆਲਾਂ 'ਚ ਚੱਲ ਜਾਂਦਾ, ਤੇ ਮਗਰੋਂ ਕੋਈ ਟੀਕਾ ਲਵਾਉਂਦੀ ਆ ਮੱਝ, ਮਗਰੋਂ ਪਰੇਸ਼ਾਨੀ ਆਉਂਦੀ ਆ। ਕਈ 5-5 10-10 ਦਿਨ ਮਗਰੋਂ ਲੋਟ ਹੀ ਨਹੀਂ ਆਉਂਦੀਆਂ, ਦੁੱਧ ਚਵਾਉਂਦੀਆਂ ਹੀ ਨਹੀਂ, ਮੂਹਰੇ ਖੜ੍ਹ ਕੇ ਡਾਂਗਾਂ ਨਾਲ ਫੇਰ ਜਾ ਕੇ ਅਗਲਾ ਦੁੱਧ ਗੜਵੀ ਨਾਲ ਚੋਂਦਾ। ਤੇ ਪਰ ਬਾਈ ਕਹਿੰਦਾ ਇਹਦੇ 'ਚ ਇੱਕ ਖੂਬੀ ਆ ਕਿ ਥੋੜ੍ਹੇ ਕੁ ਦਿਨ ਹੀ ਇਹਨੇ ਬੱਚੇ ਨੂੰ ਦੁੱਧ ਪਿਆਉਣਾ ਤੇ ਮਗਰੋਂ ਚਾਟ ਤੇ ਆਪ ਹੀ ਟਿਕ ਜਾਂਦੀ ਆ। ਚਲੋ ਇਹ ਵੀ ਵਧੀਆ ਗੱਲ ਆ। ਪਹਿਲੀ ਗੱਲ ਤਾਂ ਆਪਾਂ ਕਹਿੰਦੇ ਨਹੀਂ ਕਿ ਬੱਚੇ ਨੂੰ 19 21 ਹੋਵੇ, ਬਾਕੀ ਜੇ ਕੋਈ ਦੁੱਧ ਨਾ ਵੀ ਛੱਡੂ ਫਿਰ ਤਾਂ ਹੋਣੀ ਆ। ਹੁਣ ਇਹਨੇ ਪੱਠੇ ਕਿੱਧਰੋਂ ਖਾਣੇ ਆ? ਹਜੇ 2 ਮਹੀਨੇ ਪੱਠੇ ਨਹੀਂ ਖਾਣੇ ਇਹਨੇ, 2 ਮਹੀਨੇ ਦੁੱਧ ਤੇ ਰਹਿਣਾ ਇਹਨੇ।
ਚਲੋ ਮਹੀਨੇ ਕੁ ਬਾਅਦ ਜੇ ਕੋਈ ਥੋੜੀ ਥੋੜੀ ਨਾਲ ਫੀਡ ਦੇਣ ਲੱਗ ਪਏ, ਚਲੋ ਉੱਥੇ ਵੀ ਜਾਨਵਰ ਦੁੱਧ ਤੋਂ ਸੌਖਾ ਪਾਸੇ ਹੋ ਜਾਂਦਾ, ਤੇ ਕਈ ਤਾਂ ਫਿਰ ਥੋੜੇ ਕੁ ਦਿਨਾਂ 'ਚ ਹੀ ਕਰ ਦਿੰਦੇ ਆ, ਪਰ ਉਹ ਮਾੜੀ ਗੱਲ ਆ। ਜਾਇਜ਼ ਆ ਭਾਅ ਬਾਈ ਜੀ?
ਜਾਇਜ਼ ਆ ਵੀ 1,90,000।
ਕੋਈ ਮੌਕੇ ਤੇ ਮਾਨਤਾਨ ਜੀ?
ਮਾਨਤਾਨ ਕਰ ਦਿਆਂਗੇ ਜੀ।
ਸਹੀ ਹੈ ਜੀ। ਦੋਸਤੋ, ਨਰਮ ਜਿਹੇ ਬੰਦੇ ਆ। ਪਹਿਲਾਂ ਤਾਂ ਮੈਨੂੰ ਇੱਕ ਗੱਲ ਬਹੁਤ ਵਧੀਆ ਲੱਗੀ ਜਿਹੜੀ ਬਾਈ ਨੇ ਸਹੀ ਪੰਜਵਾਂ ਸੂਆ ਕਿਹਾ। ਨਾਲ ਦੂਜੀ ਗੱਲ ਵੀ ਆ, ਜਿਹਦੇ ਮਨ 'ਚ ਵਹਿਮ ਹੋਊਗਾ ਕਿ ਪੰਜਵਾਂ ਸੂਆ ਹੁਣ ਬੁੱਢੀ ਹੋ ਗਈ, ਸਾਰੇ ਜਿਹੜੇ ਪਸ਼ੂ ਰੱਖਦੇ ਆ ਉਹਨੇ ਪਸ਼ੂ ਗਾਂਹ ਖਰੀਦਣਾ। ਜਿਨ੍ਹਾਂ ਨੇ ਹੁਣ ਕਿਤੇ ਪਸ਼ੂ ਰੱਖੇ ਹੀ ਨਹੀਂ, ਉਹਨਾਂ 'ਚੋਂ ਇੱਕ ਅੱਧਾ ਤਾਂ ਚਲੋ ਮੋੜਾ ਖਾ ਸਕਦਾ ਕਿ ਯਾਰ ਅਸੀਂ ਆਪਦਾ ਘਰ ਦਾ ਦੁੱਧ ਵਾਸਤੇ ਪਸ਼ੂ ਰੱਖੀਏ, ਪਰ ਜ਼ਿਆਦਾਤਰ ਤਾਂ ਪਸ਼ੂ ਉਹਨਾਂ ਨੇ ਖਰੀਦਣਾ ਜਿਨ੍ਹਾਂ ਦੇ ਪਹਿਲਾਂ ਪਸ਼ੂ ਰੱਖੇ ਵੇ ਆ। ਤੇ ਸਾਰਿਆਂ ਨੂੰ ਹੀ ਪਤਾ ਮੱਝਾਂ 15-15, 20-20 ਸੂਏ ਦੁੱਧ ਪਿਆਉਂਦੀਆਂ, ਤੇ ਹੁਣ ਪੰਜਵਾਂ ਸੂਆ ਕਹਿਤਾ ਤੇ ਕੋਈ ਐਂ ਨਾ ਮੰਨ ਲੇ ਕਿ ਇਹ ਤਾਂ ਬੁੱਢੀ ਹੋ ਗਈ। ਤੁਹਾਨੂੰ ਤੋਰ ਕੇ ਵਿਖਾਈ ਆ, ਇਹੀ ਕਿਸੇ ਵਪਾਰੀ ਦੇ ਘਰੇ ਖੜੀ ਹੁੰਦੀ ਚਲੋ।
ਤੀਜੇ ਸੂਏ ਜਾਣੀ ਹੈ, ਤੀਜਾ ਸੂਆ ਕਹਿ ਕੇ ਵੇਚਣੀ ਅਗਲੇ ਨੇ।
ਹਾਂ ਹਾਂ, ਤੇ ਵਿੱਚ ਕੋਈ ਵਪਾਰੀ ਵੀ ਨਾ ਗੁੱਸਾ ਕਰੇ, ਵਿੱਚ ਘਰ ਵਾਲੇ ਵੀ ਹੈਗੇ ਆ, ਘਰ ਵਾਲੇ ਵੀ ਵਿੱਚ ਕਹਿ ਦਿੰਦੇ ਆ, ਤੇ ਪਰ ਸਾਫ ਸੁਥਰੇ ਬੰਦੇ ਵੀ ਬਹੁਤ ਹੈਗੇ ਆ। 1,90,000 ਡਿਮਾਂਡ ਹੈ, ਉਹਦੇ ਚੋਂ ਮੌਕੇ ਤੇ ਮਾਣ ਤਾਣ ਹੋ ਜੂ। ਫਿਰ ਦੁੱਧ ਵੀ 17-18 ਬਹੁਤ ਆ, ਇਹ ਕਿਹੜਾ 9-10 ਕਿਲੋ ਦੁੱਧ ਵਾਲੀ ਆ। 10-9 ਕਿਲੋ ਦੁੱਧ ਵਾਲੀ ਹੁਣ ਤਾਂ ਦਰਮਿਆਨੀ ਮੱਝ ਲੱਖ ਸਵਾ ਲੱਖ ਦੀ ਮਿਲਦੀ ਆ, ਤੇ ਇਹਨਾਂ ਦਾ ਫੇਰ ਦੁੱਧ ਦੋਵਾਂ ਮੱਝਾਂ ਦੇ ਨਾਲ ਦੇਣਾ 17-18 ਕਿਲੋ ਦੁੱਧ ਬਹੁਤ ਹੁੰਦਾ, ਉਹ ਵੀ ਮੱਝ ਥੱਲੇ। ਗੋਕਾ ਤਾਂ ਚਲੋ ਆਮ ਹੀ ਦੇ ਦਿੰਦਾ, ਗੋਕੇ ਦੀ ਤਾਂ ਫਿਰ ਹਾਈ ਕਪੈਸਿਟੀ ਵੇਖੀਏ ਉਹ ਫਿਰ 30, 40, 50, 60 ਤੱਕ ਜਾ ਵੜਦੇ, ਪਰ ਮੱਝ 17-18 ਕਿਲੋ ਥੋੜੀਆਂ ਮੱਝਾਂ ਐਂ ਤਾਂ ਇਦੂੰ ਪਲੱਸ ਵਾਲੀਆਂ ਵੀ ਹੈਗੀਆਂ, ਪਰ ਗਿਣਤੀ ਦੇ ਨਾਗ ਹੈ। ਆਮ ਤਾਂ ਘਰੇਲੂ 9-10 ਕਿਲੋ ਦੁੱਧ ਵਾਲੀਆਂ ਮੱਝਾਂ, ਇਹ 17-18 ਕਿਲੋ ਬਾਈ ਦੱਸਦਾ ਖੁੱਲਾ ਦੁੱਧ ਪਿਆਉਂਦੀ ਆ। ਅੱਜ ਤੀਜਾ ਦਿਨ ਹੋ ਗਿਆ ਸੂਈ ਨੂੰ। ਜਿਹਦੇ ਵੀ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਈ ਨੂੰ ਫੋਨ ਲਾ ਲਿਓ, ਐਡਰੈਸ ਸਮਝਾ ਦੂ, ਘਰੇ ਆ ਜਾਓ। ਸੂਈ ਵੀ ਹੈਗੀ, ਭਾਵੇਂ ਇੱਕ ਟਾਈਮ ਦੋ ਟਾਈਮ ਚੋ ਕੇ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।